ਅੱਜ ਅਸੀਂ ਆਪਣੇ ਹੀ ਪਿੰਡ ਮਸਤਕੋਟ ਵਿੱਚ ਸਵੇਰ ਜਦੋਂ ਸਾਡਾ ਯੂਥ ਪਿੰਡ ਦੀ ਗਰਾਊਂਡ ਵਿੱਚ ਜਿਹੜਾ ਮਾਰਨਿੰਗ ਟਾਈਮ ਖੇਡਣ ਆਉਂਦਾ ਵਾ, ਉਹ ਆਇਆ ਤੇ ਉਹਨਾਂ ਦੇਖਿਆ ਕਿ ਗਰਾਊਂਡ ਦੀ ਸਾਈਡ ਤੇ ਜਿਹੜੀ ਪੈਲੀ ਆ, ਉਹਨੂੰ ਇੱਕ ਵੱਟ ਲਗਾ ਕੇ ਪਾਣੀ ਲਗਾ ਦਿੱਤਾ ਗਿਆ ਆ। ਨਾ ਨੁੱਕਰ ਕਰਦਿਆਂ ਹੁਣ ਯੂਥ ਨੇ ਜਿਹੜਾ ਫੈਸਲਾ ਲਿਆ ਵਾ ਕਿ ਉਹ ਇਹ ਗੱਲ ਨੂੰ ਹਾਈ ਲੈਵਲ ਤੱਕ ਲੈ ਕੇ ਜਾਊਗਾ ਕਿ ਪਿੰਡ ਦੇ ਵਿੱਚ ਸਾਨੂੰ ਇੱਕ ਵੱਡਾ ਸਟੇਡੀਅਮ ਗਰਾਊਂਡ ਚਾਹੀਦੀ ਆ।
ਆਪਾਂ ਐਮਐਲਏ ਕੋਲ ਵੀ ਗਏ ਸੀ ਜਿਹੜਾ ਮੌਕੇ ਦਾ ਸੀ, ਉਹਨੇ ਵੀ ਨਹੀਂ ਸਾਡੀ ਸੁਣਵਾਈ ਕੋਈ ਕੀਤੀ ਆ। ਹੁਣ ਵੇਖ ਲਓ ਪਿੱਚ ਸਾਡੀ ਕਿੱਥੇ ਆ ਤੇ ਆ ਗਰਾਊਂਡ ਵੇਖ ਲਓ ਕਿੱਥੇ ਵਗ ਗਈ ਆ ਸਾਰੀ।
ਪਹਿਲਾਂ ਵੱਟ ਪਾਈ ਪਿੱਛੇ ਸੀਗੀ, ਆਹ ਵੱਟ ਹੁਣ ਫੇਰ ਅੱਗੇ ਪਾਤੀ ਗਈ ਆ।
ਹਾਲੇਲੂਇਆ, ਹਾਲੇਲੂਇਆ। ਅੱਜ ਅਸੀਂ ਆਪਣੇ ਹੀ ਪਿੰਡ ਮਸਤਕੋਟ ਵਿੱਚ ਸਵੇਰ ਜਦੋਂ ਸਾਡਾ ਯੂਥ ਪਿੰਡ ਦੀ ਗਰਾਊਂਡ ਵਿੱਚ ਜਿਹੜਾ ਮਾਰਨਿੰਗ ਟਾਈਮ ਖੇਡਣ ਆਉਂਦਾ ਵਾ, ਉਹ ਆਇਆ ਤੇ ਉਹਨਾਂ ਦੇਖਿਆ ਕਿ ਗਰਾਊਂਡ ਦੀ ਸਾਈਡ ਤੇ ਜਿਹੜੀ ਪੈਲੀ ਆ, ਉਹਨੂੰ ਇੱਕ ਵੱਟ ਲਗਾ ਕੇ ਪਾਣੀ ਲਗਾ ਦਿੱਤਾ ਗਿਆ ਆ। ਤੇ ਪਿੰਡ ਦੇ ਯੂਥ ਨੇ ਮੋਹਤਬਰਾਂ ਨਾਲ ਗੱਲ ਕੀਤੀ ਕਿ ਇਹ ਭਾਜੀ ਸਾਡੀ ਗਰਾਊਂਡ ਦੇ ਵਿੱਚ ਪਾਣੀ ਕਿਹਨੇ ਲਗਾਇਆ, ਤੇ ਉਹਨਾਂ ਦੇ ਵੱਲੋਂ ਅੱਗਿਓਂ ਨਾ ਨੁੱਕਰ ਕਰਦਿਆਂ ਹੁਣ ਯੂਥ ਨੇ ਜਿਹੜਾ ਫੈਸਲਾ ਲਿਆ ਵਾ ਕਿ ਉਹ ਇਹ ਗੱਲ ਨੂੰ ਹਾਈ ਲੈਵਲ ਤੱਕ ਲੈ ਕੇ ਜਾਊਗਾ ਕਿ ਪਿੰਡ ਦੇ ਵਿੱਚ ਸਾਨੂੰ ਇੱਕ ਵੱਡਾ ਸਟੇਡੀਅਮ ਗਰਾਊਂਡ ਚਾਹੀਦੀ ਆ, ਜਿਹੜੀ ਕਿ ਸਾਡੇ ਪਿੰਡ ਵਿੱਚ ਹਰ ਸਾਲ ਮੋਹਤਬਰ ਕੀ ਕਰਦੇ ਨੇ ਕਿ ਲਾਰਾ ਲਾ ਦਿੰਦੇ ਨੇ। ਇਲੈਕਸ਼ਨ ਦੇ ਲਾਗੇ ਸਾਡੇ ਇੱਥੇ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਟੂਰਨਾਮੈਂਟ ਵੀ ਹੋਇਆ ਸੀ, ਇਤਿਹਾਸਿਕ ਟੂਰਨਾਮੈਂਟ ਹੁੰਦਾ ਏ। ਤੇ ਉਦੋਂ ਇਹ ਗਰਾਊਂਡ ਕੀ ਕਰਦੇ ਨੇ ਵੀ ਜਦੋਂ ਇਲੈਕਸ਼ਨ ਆਉਂਦੀ ਆ, ਉਦੋਂ ਇਹ ਗਰਾਊਂਡ ਜਿਹੜੀ ਪੂਰੀ ਕਰ ਦਿੰਦੇ ਨੇ ਵੀ ਆਹ ਐਡੀ ਵੱਡੀ ਤੁਹਾਡੀ ਗਰਾਊਂਡ ਆ। ਜਦੋਂ ਇਲੈਕਸ਼ਨ ਖਤਮ ਹੁੰਦੀ ਆ, ਉਦੋਂ ਇਹ ਗਰਾਊਂਡ ਦੀ ਬੋਲੀ ਕਰਵਾ ਦਿੰਦੇ ਆ ਤੇ ਗਰਾਊਂਡ ਵਿਖਾ ਦਿੰਦੇ ਹਰ ਸਾਲ। ਹੁਣ ਸਾਡੀ ਮੇਨ ਹਾਈ ਕਮਾਂਡ ਅੱਗੇ, ਸਰਕਾਰਾਂ ਅੱਗੇ ਬੇਨਤੀ ਆ ਕਿ ਇੱਕ ਬੰਨੇ ਤੇ ਸਰਕਾਰ ਐਲਾਨ ਕਰਦੀ ਆ ਕਿ ਹਰ ਪਿੰਡ ਦੇ ਵਿੱਚ ਅਸੀਂ ਸਟੇਡੀਅਮ ਬਣਾਵਾਂਗੇ, ਹਰ ਪਿੰਡ ਦੇ ਵਿੱਚ ਖੇਡ ਦਾ ਮੈਦਾਨ ਜਿਹੜਾ ਵਾ ਤਿਆਰ ਕੀਤਾ ਜਾਊਗਾ, ਦੂਜੇ ਬੰਨੇ ਉਹਨਾਂ ਦੇ ਮੋਹਤਬਰ ਜਿਹੜੇ ਆ ਉਹ ਇਹ ਕੰਮ ਕਰ ਰਹੇ ਨੇ। ਸੋ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਿੰਡ ਦਾ ਯੂਥ ਜਿਹੜਾ ਵਾ ਨਸ਼ਿਆਂ ਤੇ ਲੱਗੇ, ਨਸ਼ੇ ਕਰੇ। ਉਹ ਸਵੇਰ ਸਾਰਾ ਸਾਡਾ ਜਿਹੜਾ ਯੂਥ ਹੈ ਪਿੰਡ ਦਾ ਗਰਾਊਂਡ 'ਚ ਆਉਂਦਾ ਵਾ ਵਧੀਆ ਤਰੀਕੇ ਨਾਲ, ਨਵੇਂ ਨਵੇਂ ਜਿਹੜੇ ਬੱਚੇ ਆ ਉਹ ਵੀ ਗਰਾਊਂਡ 'ਚ ਆਉਂਦੇ ਆ। ਹੁਣ ਅੱਧਿਓਂ ਵੱਧ ਮੁੰਡੇ ਜਿਹੜੇ ਆ ਪਾਣੀ ਵੇਖ ਕੇ ਗਰਾਊਂਡ 'ਚ ਲੱਗਾ, ਉਹ ਨਿਰਾਸ਼ ਹੋ ਕੇ ਘਰ ਵਾਪਸ ਚਲੇ ਗਏ ਨੇ। ਸਾਡੀ ਸਰਕਾਰਾਂ ਅੱਗੇ ਬੇਨਤੀ ਆ ਕਿ ਸਾਨੂੰ ਪ੍ਰੋਪਰ ਜਿਹੜੀ ਗਰਾਊਂਡ ਆ ਉਹ ਛੁਡਾ ਕੇ ਦਿੱਤੀ ਜਾਵੇ, ਤਾਂ ਜੋ ਪਿੰਡ ਦਾ ਯੂਥ ਜਿਹੜਾ ਵਾ, ਪਿੰਡ ਦੇ ਨੌਜਵਾਨ ਆ, ਇਹ ਚੀਜ਼ਾਂ ਤੋਂ ਬਚ ਸਕਣ। ਸਾਰਿਆਂ ਨੂੰ ਧੰਨਵਾਦ। ਪਿਛਲੀ ਵਾਰ ਵੀਰ ਜੀ ਤੁਹਾਡੀ ਗਰਾਊਂਡ ਨਾਲ ਕੀ ਛੇੜਖਾਨੀ ਹੋਈ?
ਭਾਜੀ, ਪਿਛਲੀ ਵਾਰ ਵੀ ਸਾਰੀ ਗਰਾਊਂਡ ਵਗ ਗਈ ਸੀ ਤੇ ਆਪਾਂ ਐਮਐਲਏ ਕੋਲ ਵੀ ਗਏ ਸੀ ਜਿਹੜਾ ਮੌਕੇ ਦਾ ਸੀ, ਉਹਨੇ ਵੀ ਨਹੀਂ ਸਾਡੀ ਸੁਣਵਾਈ ਕੋਈ ਕੀਤੀ ਆ। ਹੁਣ ਵੇਖ ਲਓ ਪਿੱਚ ਸਾਡੀ ਕਿੱਥੇ ਆ ਤੇ ਆ ਗਰਾਊਂਡ ਵੇਖ ਲਓ ਕਿੱਥੇ ਵਗ ਗਈ ਆ ਸਾਰੀ।
ਪਹਿਲਾਂ ਵੱਟ ਪਾਈ ਪਿੱਛੇ ਸੀਗੀ, ਆਹ ਵੱਟ ਹੁਣ ਫੇਰ ਅੱਗੇ ਪਾਤੀ ਗਈ ਆ।
ਇਹ ਕੋਈ ਗੱਲ ਕੋਈ ਨਿੱਕੀ ਗੱਲ ਨਹੀਂ ਆ। ਅੱਜ ਪਿੰਡ ਦੇ ਯੂਥ ਨੂੰ ਜੇ ਇਹਨਾਂ ਕੁਰਾਹੇ ਪਾਉਣ ਲਈ ਇਹ ਸਟੈਪ ਲਿਆ ਵਾ, ਇੱਕ ਬੰਨੇ ਸਰਕਾਰਾਂ ਕਹਿੰਦੀਆਂ ਵਾ ਵੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ ਵਾ, ਦੂਜੇ ਬੰਨੇ ਪਿੰਡ ਦੀਆਂ ਮੋਤਬੇਰ ਜਿਹੜੇ ਪਿੰਡ ਦੇ ਨੇ ਉਹ ਗਰਾਊਂਡਾਂ ਵਿਖਾ ਕੇ ਨਸ਼ੇ ਨਸ਼ਾ ਮੁਕਤ ਪੰਜਾਬ ਨਹੀਂ ਬਣਾ ਸਕਦੇ। ਜੇ ਇਹਨਾਂ ਗਰਾਊਂਡ ਦੀ ਬੋਲੀ ਕਰਵਾਈ ਆ, ਪਿੰਡ ਦੀ ਪੈਲੀ ਦੀ ਬੋਲੀ ਕਰਵਾਈ ਆ, ਪਹਿਲੀ ਗੱਲ ਇਹਨਾਂ ਕਿਸੇ ਤੇ ਕੋਈ ਅਨਾਉਂਸਮੈਂਟ ਨਹੀਂ ਕੀਤੀ ਪਿੰਡ ਵਿੱਚ, ਕਿਸੇ ਗੁਰਦੁਆਰਾ ਚਰਚ ਵਿੱਚ ਅਨਾਉਂਸਮੈਂਟ ਨਹੀਂ ਹੋਈ। ਸਾਡੇ ਮਹੱਲੇ ਸਾਨੂੰ ਕੁਝ ਨਹੀਂ ਪਤਾ ਵੀ ਕਦੋਂ ਇਹਦੀ ਬੋਲੀ ਹੋਈ ਆ ਤੇ ਕਦੋਂ ਇਹਦੀ ਮਤਲਬ ਵੀ ਗਰਾਊਂਡ ਜਿਹੜੀ ਆ ਪੈਲੀ ਰਾਤੋਂ ਰਾਤ ਪਾਣੀ ਲਗਾ ਕੇ, ਜਿੰਨੇ ਵੀ ਇਹ ਪੈਲੀ ਲਈ ਆ ਉਹਨੇ ਰਾਤੋਂ ਰਾਤ ਪਾਣੀ ਲਗਾ ਦਿੱਤਾ ਗਿਆ ਵਾ ਵੀ ਇਹ ਗਰਾਊਂਡ। ਅੱਜ ਐਤਵਾਰ ਦਾ ਦਿਨ ਆ, ਅੱਜ ਛੁੱਟੀ ਆ, ਉਹਨਾਂ ਨੇ ਕੱਲ ਬੋਲੀ ਕਰਾਈ ਆ ਸ਼ਾਮੀ ਦੁਪਹਿਰੇ ਤੇ ਅੱਜ ਛੁੱਟੀ ਦਾ ਦਿਨ ਆ ਵੀ ਕੋਈ ਯੂਥ ਜਿਹੜਾ ਵਾ, ਨੌਜਵਾਨ ਜਿਹੜੇ ਆ, ਇਹ ਇੱਥੇ ਕੋਈ ਕਾਰਵਾਈ ਨਾ ਪਾ ਸਕਣ ਤਾਂ ਜੋ ਇਹ ਗਰਾਊਂਡ ਜਿਹੜੀ ਆ ਉਹਨਾਂ ਦੇ ਹੱਕ 'ਚ ਆ ਸਕੇ। ਮੈਂ ਪਿੰਡ ਦੇ ਮੋਹਤਬੇਰਾਂ ਨੂੰ ਪੁੱਛਣਾ ਚਾਹੁੰਦਾ ਵਾਂ, ਉਹ ਅੱਗਿਓਂ ਯੂਥ ਨਾਲ ਇਹੋ ਜਿਹੀਆਂ ਗੱਲਾਂ ਕਰਦੇ ਆ ਕਿ ਜੇ ਅੱਜ ਪਿੰਡ ਦੀ ਉਸਾਰੀ ਦੇ ਵਿੱਚ ਇਹ ਪੈਸੇ ਜਿਹੜੇ ਆ ਕੰਮ ਆ ਜਾਣਗੇ, ਤੁਸੀਂ ਇਦਾਂ ਨਾ ਕਰੋ, ਢਾਈ ਕਿੱਲੇ ਪੈਲੀ ਨੂੰ ਜਿਹੜਾ ਵਾ ਇਹ ਫਾਹੇ ਨਾ ਲਾਵੋ। ਗਰਾਊਂਡ ਬਣਾਉਣਾ ਪਿੰਡ ਵਿੱਚ ਸ਼ਾਨ ਵਾਲੀ ਗੱਲ ਆ, ਇਹ ਕੋਈ ਫਾਹੇ ਲਾਉਣ ਵਾਲੀ ਗੱਲ ਨਹੀਂ ਹੈਗੀ। ਤੇ ਮੈਂ ਪੁੱਛਣਾ ਚਾਹੁੰਦਾ ਪਿੰਡ ਦੇ ਮੋਹਤਬੇਰਾਂ ਨੂੰ ਕਿ ਤੁਸੀਂ ਜਿਹੜੇ ਵੀਹ ਪੱਚੀ ਸਾਲ ਤੋਂ ਜਿਹੜੇ ਪੰਚਾਇਤੀ ਪੈਲੀ ਦੇ ਪੈਸੇ ਆ ਰਹੇ ਆ, ਉਹ ਕਿਹੜੀ ਉਸਾਰੀ ਤੇ ਲੱਗੇ ਆ? ਅੱਜ ਜੇ ਤੁਹਾਨੂੰ ਇਹ ਢਾਈ ਕਿੱਲੇ ਦੀ ਜਿਹੜੀ ਆਮਦਨੀ ਆਉਣੀ ਆ, ਉਹ ਤੁਹਾਨੂੰ ਉਸਾਰੀ ਦਿਖ ਰਹੀ ਆ ਵੀ ਉਹ ਪਿੰਡ ਦੀ ਉਸਾਰੀ ਤੇ ਲੱਗੂਗਾ? ਪਹਿਲਾ ਜਿਹੜਾ ਪੈਸਾ ਆਇਆ ਵਾ ਉਹ ਕਿੱਥੇ ਉਸਾਰੀ ਤੇ ਲੱਗਾ? ਸਾਡੇ ਪਿੰਡ ਵਿੱਚ ਕੀ ਆ ਇਹੋ ਜਿਹਾ ਵੀ ਜਿਹੜਾ ਅਸੀਂ ਮੰਨ ਸਕੀਏ ਕਿ ਸਾਡੇ ਮੋਹਤਬੇਰਾਂ ਨੇ ਜਿਹੜਾ ਤਿਆਰ ਕਰ ਦਿੱਤਾ ਗਿਆ ਵਾ? ਸੋ ਇਹ ਗੱਲ ਨੂੰ ਅਸੀਂ ਹਾਈ ਕਮਾਂਡ ਤੱਕ ਲੈ ਕੇ ਜਾਣਾ ਚਾਹੁੰਦੇ ਆ ਕਿ ਸਾਡੀ ਜਿਹੜੀ ਗਰਾਊਂਡ ਦੀ ਵੱਟ ਆ ਉਹ ਰੁੱਖ ਦੇ ਨਾਲ ਨਾਲ ਉਹ ਵੱਟ ਪਈ ਹੋਈ ਸੀ, ਇਹਨਾਂ ਨੇ ਰਾਤੋਂ ਰਾਤ ਇਹ ਵੱਟ ਜਿਹੜੀ ਆ ਇੱਧਰ ਕਰਕੇ ਤੇ ਪਾਣੀ ਲਗਾ ਦਿੱਤਾ ਵਾ। ਸਾਡੀ ਬੇਨਤੀ ਆ ਸਰਕਾਰਾਂ ਅੱਗੇ, ਬੇਨਤੀ ਆ ਹਾਈ ਕਮਾਂਡ ਅੱਗੇ, ਸਾਡੀ ਬੇਨਤੀ ਆ ਕਿ ਸਾਡੇ ਪਿੰਡ ਦੀ ਗਰਾਊਂਡ ਜਿਹੜੀ ਆ ਉਹ ਛੱਡ ਕੇ ਵਧੀਆ ਸਟੇਡੀਅਮ ਬਣਾਇਆ ਜਾਏ ਤਾਂ ਜੋ ਨੌਜਵਾਨ ਨਸ਼ਿਆਂ ਤੋਂ ਬਚ ਸਕਣ। ਇਹ ਨਸ਼ਾ ਮੁਕਤ ਪੰਜਾਬ ਐਵੇਂ ਨਹੀਂ ਬਣ ਜਾਣਾ। ਤੁਸੀਂ ਤੇ ਬੇਸਿਕਲੀ ਜਿਹੜਾ ਪਿੰਡ ਦਾ ਬੇਸ ਹੈ ਜਿਹੜਾ ਨੌਜਵਾਨਾਂ ਦਾ, ਉਹ ਹੀ ਖਰਾਬ ਕਰ ਰਹੇ ਹੋ। ਤੇ ਕੱਲ ਨੂੰ ਤੁਸੀਂ ਇਲੈਕਸ਼ਨ ਟਾਈਮ ਤੁਸੀਂ ਆ ਜਾਂਦੇ ਹੋ ਕਿ ਸਾਡਾ ਸਾਥ ਦਿਓ, ਤੁਸੀਂ ਸਾਡਾ ਸਾਡੀ ਕੌਮ ਦਾ, ਸਾਡੇ ਜਿਹੜੇ ਯੂਥ ਜਿਹੜਾ ਪੈਦਾ ਹੋਣਾ, ਜਿਹੜੇ ਯੋਧੇ ਪੈਦਾ ਹੋਣੇ ਗਰਾਊਂਡਾਂ 'ਚ, ਜਿਹੜੇ ਮਿਹਨਤ ਲਾਉਂਦੇ, ਦੌੜਾਂ ਲਾਉਂਦੇ ਆ, ਅੱਗੇ ਨੌਕਰੀਆਂ ਲੈਂਦੇ ਕਈ ਕੁਝ, ਉਹ ਕਿੱਥੇ ਜਾਣਗੇ? ਉਹ ਤੇ ਉਹਨਾਂ ਤੇ ਫਿਰ ਮੋੜਾਂ ਤੇ ਖਲੋਣਾ ਵਾ, ਉਹਨਾਂ ਨਸ਼ੇ ਕਰਨੇ ਆ। ਇਹ ਨਾਲ ਇਹਦਾ ਜ਼ਿੰਮੇਵਾਰ ਜਿਹੜੇ ਆ, ਜੇ ਸਾਡੇ ਪਿੰਡ ਦੇ ਨੌਜਵਾਨ ਅੱਜ ਗਲਤ ਕੰਮਾਂ ਤੇ ਪੈਣਗੇ ਤੇ ਉਹਦੇ ਜ਼ਿੰਮੇਵਾਰ ਜਿਹੜੇ ਆ ਸਾਡੇ ਪਿੰਡ ਦੇ ਮੋਹਤਬੇਰ ਹੋਣਗੇ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਰਿਆਂ ਨੂੰ ਧੰਨਵਾਦ।
ਹਾਲੇਲੂਇਆ। Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਸੀਂ ਫੁੱਲ ਵੀਡੀਓ ਨੂੰ ਦੇਖਿਆ ਔਰ ਪੂਰਾ ਮੁੱਦਾ ਜੋ ਕਿ ਤੁਹਾਡੇ ਨਾਲ ਅੱਜ ਇਸ ਵੀਡੀਓ ਦੇ ਵਿੱਚ ਸ਼ੇਅਰ ਕਰ ਰਹੇ ਹਾਂ, ਤੁਸੀਂ ਸੁਣਿਆ ਕਿ ਜੋ ਕਿ ਸਾਡੇ ਬ੍ਰਦਰ, ਜੋ ਕਿ ਮਸੀਹ ਬ੍ਰਦਰ ਨੇ, ਜੋ ਕਿ ਮਸੀਹ ਭਾਈਚਾਰੇ ਦੇ ਸਾਡੇ ਬ੍ਰਦਰ ਨੇ, ਔਰ ਇਹ ਇਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਆਪਣੇ ਜੋ ਕਿ ਅ, ਬਿਆਨ ਕੀਤਾ ਹੈ ਕਿ ਇਹਨਾਂ ਦੀ ਜੋ ਗਰਾਊਂਡ ਹੈ, ਇੱਕ ਕ੍ਰਿਕਟ ਗਰਾਊਂਡ, ਜੋ ਕਿ ਉਸ ਨੂੰ ਲੈ ਕੇ ਜੋ ਕਿ ਅ, ਲੋਕਾਂ ਦੇ ਦੁਆਰਾ ਜੋ ਕਿ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਆ, ਪਿੰਡਾਂ ਵਾਲਿਆਂ ਦੁਆਰਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਖੇਡਣ ਵਾਲੀ ਜਗ੍ਹਾ ਜੋ ਕਿ ਇਹਨਾਂ ਦੀ ਕ੍ਰਿਕਟ ਗਰਾਊਂਡ ਹੈ, ਉਹ ਜਿੱਦਬਾਜ਼ੀ ਦੇ ਨਾਲ ਜੋ ਕਿ ਉੱਥੇ ਪਾਣੀ ਲਗਾ ਦਿੱਤਾ ਜਾਂਦਾ ਕਿ ਉੱਥੇ ਕੋਈ ਵੀ ਨਾ ਖੇਡੇ। ਔਰ ਅ, ਇਲੈਕਸ਼ਨਾਂ ਦੇ ਟਾਈਮ ਜਦੋਂ ਵੋਟਾਂ ਲੈਣ ਦਾ ਟਾਈਮ ਹੁੰਦਾ ਤੇ ਉਦੋਂ ਉਹਨਾਂ ਨੂੰ ਕਿਹਾ ਜਾਂਦਾ ਕਿ ਇਹ ਪੂਰੀ ਗਰਾਊਂਡ ਤੁਹਾਡੀ ਹੈ, ਕ੍ਰਿਕਟ ਗਰਾਊਂਡ ਇਹ ਬਣਾਈ ਜਾਏਗੀ, ਇੱਥੇ ਕ੍ਰਿਕਟ ਖੇਡਿਆ ਕਰੋ। ਪਰ ਜਦੋਂ ਇਲੈਕਸ਼ਨਾਂ ਤੋਂ ਬਾਅਦ ਜਦੋਂ ਇਲੈਕਸ਼ਨ ਲੰਘ ਜਾਂਦੇ ਨੇ, ਵੋਟ ਨਾਲ ਲੰਘ ਜਾਂਦੇ ਨੇ, ਤੇ ਇੱਥੇ ਜਿੱਦਬਾਜ਼ੀ ਦੇ ਨਾਲ ਜੋ ਕਿ ਪਾਣੀ ਲਗਾ ਦਿੱਤਾ ਜਾਂਦਾ, ਕਮੇਟੀ ਦੇ ਵਿੱਚ ਇਸ ਜ਼ਮੀਨ ਨੂੰ ਦੇ ਦਿੱਤਾ ਜਾਂਦਾ ਹੈ, ਜੋ ਕਿ ਕੰਮਾਂ ਕਾਰਾਂ ਲਈ ਇਸ ਜ਼ਮੀਨ ਨੂੰ ਦੇ ਦਿੱਤਾ ਜਾਂਦਾ ਔਰ ਇਹਨਾਂ ਭਰਾਵਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਉਂਕਿ ਹਮੇਸ਼ਾ ਹੀ ਮਸੀਹ ਭਾਈਚਾਰੇ ਨੂੰ ਟਾਰਗੇਟ ਕੀਤਾ ਜਾਂਦਾ, ਹਮੇਸ਼ਾ ਹੀ ਮਸੀਹ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ, ਉਹਨਾਂ ਨੂੰ ਸਤਾਇਆ ਜਾਂਦਾ। ਅਗਰ ਅਸੀਂ ਕੋਈ ਵੀ ਗੱਲ ਦੇਖੀ, ਅਗਰ ਕੋਈ ਵੀ ਗੱਲ ਸਾਡੇ ਸਾਹਮਣੇ ਆਉਂਦੀ ਹੈ ਤੇ ਹਮੇਸ਼ਾ ਹੀ ਜੋ ਕਿ ਮਸੀਹ ਸਮਾਜ ਹੀ ਜੋ ਕਿ ਹਰ ਇੱਕ ਦੇ ਅ, ਜੋ ਕਿ ਅਟੈਕ ਹੁੰਦਾ, ਹਰ ਇੱਕ ਦੀ ਗੱਲਾਂ ਦੇ ਵਿੱਚ ਜ- ਜੋ ਕਿ ਉਹ ਆਉਂਦਾ। ਔਰ ਇਸ ਵੀਡੀਓ ਨੂੰ ਸ਼ੇਅਰ ਕਰੋ ਕਿ ਸਾਡੇ ਭਰਾਵਾਂ ਨੂੰ ਇਨਸਾਫ ਮਿਲ ਸਕੇ, ਇਹਨਾਂ ਨੂੰ ਆਪਣੀ ਕ੍ਰਿਕਟ ਗਰਾਊਂਡ ਮਿਲ ਸਕੇ, ਕਿਉਂਕਿ ਤੁਸੀਂ ਜਾਣਦੇ ਹੋ ਕਿ ਜੇਕਰ ਅ, ਸਾਡਾ ਯੂਥ ਖੇਡਾਂ ਦੇ ਵੱਲ ਲੱਗਾ ਰਹੇਗਾ ਤੇ ਉਹ ਨਸ਼ੇ ਤੋਂ ਮੁਕਤ ਰਹੇਗਾ, ਜੋ ਕਿ ਗੰਦੀ ਚੀਜ਼ਾਂ ਤੋਂ ਮੁਕਤ ਰਹੇਗਾ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ Vishal Ramdasia channel ਨੂੰ ਜੇਕਰ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚਾਇਆ ਜਾਏ। ਗੋਡ ਬਲੈਸ you, ਪਰਮੇਸ਼ਰ ਤੁਹਾਨੂੰ ਬਰਕਤ ਦੇ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਕਿ ਭਰਾਵਾਂ ਨੂੰ ਇਨਸਾਫ ਮਿਲੇ।